ਰਹੀ ਹੈ। ਮੈਂ ਪਿਛਲੇ ਪੌਣੇ ਪੰਜ ਸਾਲ ਤੋਂ ਜੌਬ ਕਰ ਰਿਹਾ ਗਵਰਨਮੈਂਟ ਆਯੁਰਵੈਦਿਕ ਹਸਪੀਟਲ ਬਠਿੰਡਾ ਚ ਡਾਕਟਰ ਰਸ਼ਮੀ ਜੀ ਕੋਲ। ਸਾਨੂੰ ਧੱਕੇਸ਼ਾਹੀ ਹੁੰਦੀ ਹੈ, ਸਾਡੇ ਜਾਤ ਪਾਤ ਬਾਰੇ ਦੱਸਿਆ ਜਾਂਦਾ ਹੈ। ਸਾਨੂੰ ਇਹ ਦੱਸਿਆ ਜਾਂਦਾ ਹੈ ਵੀ ਤੁਹਾਡੀ ਸੈਲਰੀ ਪੰਜ ਹਜ਼ਾਰ ਆ, ਦਸ ਹਜ਼ਾਰ ਆ, ਤੁਸੀਂ ਤੁਹਾਡੀ ਔਕਾਤ ਕੀ ਮੇਰੇ ਅੱਗੇ, ਮੇਰੀ ਸੈਲਰੀ ਹੈਗੀ ਦਸ ਲੱਖ ਹੀ, ਠੀਕ ਹੈ। ਸਾਨੂੰ ਅੰਦਰ ਗਾਲ ਗੂਲ ਕੱਢੀ ਜਾਂਦੀ ਹੈ ਜੀ, ਮੰਦੀ ਸ਼ਬਦੀ ਭਾਸ਼ਾ ਬੋਲੀ ਜਾਂਦੀ ਹੈ ਜੀ, ਸਾਨੂੰ ਬਹੁਤ ਗਲਤ ਕਿਹਾ ਜਾਂਦਾ ਜੀ।
ਕਿਉਂ ਕਿਹਾ ਜਾਂਦਾ, ਕੀ ਕਾਰਨ ਕੀ ਹੈ?
ਰੀਜ਼ਨ ਇਹ ਹੈ ਕਿ ਉਹ ਕਹਿੰਦੇ ਸਾਡੀ ਪੇਸ਼ੈਂਟ ਦੀ ਓਪੀਡੀ ਹੈਗੀ ਪੰਦਰਾਂ ਵੀਹ ਡੇਲੀ ਦੀ, ਸਾਡੇ ਨਾਲ ਧੱਕੇ ਨਾਲ ਪਵਾਈ ਜਾਂਦੀ। ਕਹਿੰਦੇ ਤੁਸੀਂ ਪਵਾਓ ਸੌ ਕਰੋ, ਡੇਢ ਸੌ ਕਰੋ। ਅਸੀਂ ਕਰਦੇ ਨਹੀਂ ਗੇ ਓਪੀਡੀ ਇੰਨੀ। ਅਸੀਂ ਕਿਹਾ ਸਾਨੂੰ ਰਿਟਰਨ ਦੇ ਦਿਓ ਤੁਸੀਂ, ਠੀਕ ਹੈ, ਅਸੀਂ ਉਨੀ ਪਾ ਦਿੰਨੇ ਆ। ਉਹ ਕਹਿੰਦੇ ਅਸੀਂ ਰਿਟਰਨ ਨਹੀਂ ਦੇਣਾ। ਇਸ ਤੇ ਉਹ ਚਲਾਉਣ ਲੱਗ ਜਾਂਦੇ ਨੇ ਤੇ ਸਾਨੂੰ ਕਹਿੰਦੇ ਧੱਕੇ ਤੁਹਾਡੀ ਅਸੀਂ ਤੁਸੀਂ ਕੱਚੇ ਮੁਲਾਜ਼ਮ ਹੈਗੇ ਹੋ ਤੇ ਤੁਹਾਡੇ ਨਾਲ ਮੇਰੀ ਚੱਲੇਗੀ, ਮੇਰੀ ਉੱਪਰ ਤੱਕ ਉਹਨਾਂ ਦੀ ਪਹੁੰਚ ਹੈਗੀ ਆ, ਤੇ ਸਾਨੂੰ ਡਰਾਇਆ ਧਮਕਾਇਆ ਜਾਂਦਾ, ਤੁਹਾਨੂੰ ਜੌਬ ਤੋਂ ਸਸਪੈਂਡ ਕਰਾ ਦਾਂਗੇ।
ਤੇ ਓਪੀਡੀ ਕਿਉਂ ਇੰਨੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ?
ਉਹਨਾਂ ਨੇ ਆਪਦਾ ਅਹੁਦਾ ਉੱਪਰ ਰਖਾਉਣ ਵਾਸਤੇ ਵੀ ਜ਼ਿਲ੍ਹੇ ਦੇ ਵਿੱਚ ਪੰਜਾਬ 'ਚ ਸਭ ਤੋਂ ਉੱਪਰੀ ਡਾਕਟਰ ਰਸ਼ਮੀ ਖੰਨਾ ਜੀ ਦੀ ਹੋ ਰਹੀ ਹੈ।
ਆਮ ਕਿੰਨੀ ਆਉਂਦੀ ਹੈ ਡੇਲੀ ਦੀ?
ਹਾਂਜੀ, ਡੇਲੀ ਦੀ ਓਪੀਡੀ ਪੰਦਰਾਂ, ਵੀਹ, ਪੱਚੀ, ਤੀਹ, ਤੀਹ ਤੋਂ ਵੱਧ ਨਹੀਂ ਹੁੰਦੀ ਜੀ।
ਡੇਲੀ ਦੀ ਓਪੀਡੀ ਕਿੰਨੀ
ਕਿੰਨੇ ਸਾਲ ਤੋਂ ਕਰ ਰਹੇ ਹੋ ਕੰਮ?
ਹਾਂਜੀ, ਮੈਂ ਪੌਣੇ ਪੰਜ ਸਾਲ ਤੋਂ, ਮੇਰੀ ਦਸ ਦਸ ਤਿੰਨ ਦੋ ਹਜ਼ਾਰ ਇੱਕੀ ਦੀ ਜੁਆਇਨਿੰਗ ਹੈ ਜੀ।
ਕੀ ਇਨਸਾਫ ਹੋਊਗਾ?
ਅਸੀਂ ਇਹ ਇਨਸਾਫ ਸਾਨੂੰ ਸਾਡੀ ਮੰਦੀ ਭਾਸ਼ਾ ਨਾ ਬੋਲੀ ਜਾਵੇ, ਸਾਡੇ ਕੋਲ ਇੱਕ ਨੰਬਰ ਦਾ ਸਹੀ ਕੰਮ ਕੀਤਾ ਜਾਂ ਕਰਵਾਇਆ ਜਾਵੇ ਜੋ ਸਾਡੇ ਰੂਲ ਦੇ ਮੁਤਾਬਕ ਹੈਗਾ ਜੀ।
ਮਸਲਾ ਹੈਗਾ ਜੋ ਡਾਕਟਰ ਸਾਹਿਬ ਬੋਲ ਕੇ ਗਏ ਨੇ।
ਓਪੀਡੀ ਦਾ ਮਸਲਾ ਇਹ ਹੈ ਜੀ, ਅਸੀਂ ਓਪੀਡੀ ਕਰਦੇ ਹਾਂ, ਵਧੀਆ ਤਰੀਕੇ ਨਾਲ ਕਰਦੇ ਹਾਂ, ਸਾਡੀ ਉਹਨਾਂ ਨਾਲ ਵਧੀਆ ਸਹਿਮਤੀ ਸੀ, ਪਰ ਉਹ ਸਾਨੂੰ ਇੰਨਾ ਕੁ ਪਰੇਸ਼ਾਨ ਕਰਨ ਲੱਗ ਗਏ, ਉਹ ਸਾਡੇ ਤੋਂ ਸੌ ਪਲੱਸ ਓਪੀਡੀ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਨਹੀਂ ਕਰ ਸਕਦੇ, ਅਸੀਂ ਆਪਦੇ ਅਸੂਲਾਂ ਤੇ ਸਹੀ ਚੱਲਣਾ। ਮੈਂ ਉਹਨਾਂ ਤੋਂ ਦੋ ਤਿੰਨ ਵਾਰੀ ਰਿਟਰਨ ਵੀ ਮੰਗਿਆ, ਮੈਨੂੰ ਰਿਟਰਨ ਦੇ ਦਿਓ, ਪਰ ਉਹਨਾਂ ਨੇ ਮੈਨੂੰ ਕੋਈ ਰਿਟਰਨ ਨਹੀਂ ਦਿੱਤਾ। ਉਹ ਕਹਿੰਦੇ ਮੈਂ ਅਫਸਰ ਹਾਂ ਤੇ ਮੇਰੀ ਚੱਲਦੀ ਹੈ, ਮੇਰੀ ਉੱਪਰ ਤੱਕ ਪਹੁੰਚ ਆ, ਜਿਵੇਂ ਮੈਨੂੰ ਹੁਕਮ ਆਏ ਆ, ਮੇਰੀ ਸਭ ਨਾਲ ਮੀਟਿੰਗ ਹੋਈ ਆ, ਮੈਂ ਉਵੇਂ ਹੀ ਚੱਲਣਾ, ਜਿਵੇਂ ਮੈਂ ਕਹੂੰਗੀ ਤੁਹਾਨੂੰ ਉਵੇਂ ਹੀ ਕਰਨਾ ਪੈਣਾ, ਚਾਹੇ ਤੁਹਾਨੂੰ ਪੁੱਠਾ ਲਮਕਣਾ ਪਏ। ਜੇ ਮੈਂ ਕਹਤਾ ਤੁਸੀਂ ਪੁੱਠਾ ਲਮਕਣਾ ਤਾਂ ਤੁਹਾਨੂੰ ਪੁੱਠਾ ਹੀ ਲਮਕਣਾ ਪੈਣਾ।
ਸੌ ਤੋਂ ਵੱਧ ਓਪੀਡੀ ਕਿਵੇਂ ਕਹਿ ਰਹੇ ਜੀ, ਕਿਵੇਂ ਕਰਦੇ ਜੀ?
ਉਹ ਕਹਿੰਦੇ ਆ ਤੁਸੀਂ ਅਹ, ਮ, ਪਰਚੀ ਫੀਸ ਵਧਾ ਦਿਓ, ਪਰਚੀ ਫੀਸ ਵਧਾ ਦਿਓ ਤੇ ਓਪੀਡੀ ਵਧਾ ਦਿਓ, ਉਹ ਪਰਚੀ ਫੀਸ ਤੁਸੀਂ ਉਹਦੇ ਵਿੱਚ ਐਡ ਕਰ ਦਿਓ।
ਵੱਧ ਤੋਂ ਵੱਧ ਪੇਸ਼ੈਂਟ ਦਿਖਾਉਣ।
ਓਪੀਡੀ ਕਿਵੇਂ ਵਧੂਗੀ ਜੀ ਤੁਹਾਡੇ ਹਿਸਾਬ ਨਾਲ?
ਅ, ਉਹ ਫਿਰ ਸਾਨੂੰ ਜੋ ਪਿਛਲਾ ਰਿਕਾਰਡ ਚੁਕਾਇਆ ਜਾਂਦਾ ਉਹਦੇ ਤੋਂ ਕਹਿ ਦਿੰਦੇ ਆ ਤੁਸੀਂ ਅ, ਉਹ ਅ, ਉਹ ਪੇਸ਼ੈਂਟ ਤੁਸੀਂ ਇਹਦੇ ਵਿੱਚ ਐਡ ਅਪ ਕਰੀ ਚੱਲੋ।
ਪੇਸ਼ੈਂਟ ਆਏ ਹੋਏ ਹੁੰਦੇ ਆਏ ਹੁੰਦੇ ਹਸਪੀਟਲ ਦੇ ਵਿੱਚ?
ਨਹੀਂ ਜੀ, ਉਹ ਨਹੀਂ ਆਏ ਹੁੰਦੇ ਪੇਸ਼ੈਂਟ। ਵੱਧ ਤੋਂ ਵੱਧ ਅਸੀਂ ਮੰਨ ਲੈਂਦੇ ਹਾਂ ਚਲੋ ਤੀਹ ਵੀ ਹੋ ਜਾਂਦੇ ਆ, ਤੀਹ ਪਲੱਸ ਵੀ, ਪੰਦਰਾਂ ਤੋਂ ਤੀਹ ਦੇ ਵਿੱਚ ਅਸੀਂ ਲੈ ਕੇ ਚੱਲਦੇ ਹਾਂ। ਜਿਵੇਂ ਦੋ ਤਿੰਨ ਦਿਨ ਛੁੱਟੀਆਂ ਆ ਗਈਆਂ ਜੀ, ਦੋ ਤਿੰਨ ਦਿਨ ਛੁੱਟੀਆਂ ਤੋਂ ਬਾਅਦ ਪੇਸ਼ੈਂਟ ਵੱਧ ਜਾਂਦੇ ਆ। ਜਿਸ ਦਿਨ ਰੈਗੂਲਰ ਓਪੀਡੀ ਹੁੰਦੀ ਆ, ਛੁੱਟੀ ਨਹੀਂ ਹੁੰਦੀ, ਉਸ ਦਿਨ ਤਾਂ ਸਿਰਫ ਦਸ ਜਾਂ ਬਾਰਾਂ ਪੇਸ਼ੈਂਟ ਰਹਿ ਜਾਂਦੇ।
ਜਦੋਂ ਤੁਸੀਂ ਕਿਹਾ ਵੀ ਪਿਛਲੇ ਅਹ, ਜਿਹੜੇ ਹੈਗੇ ਪੇਸ਼ੈਂਟ ਚੱਕ ਲਓ, ਅੱਗੇ ਓਪੀਡੀ ਵਧਾ ਲਓ, ਪਰਚੀ ਫੀਸ ਲੈਂਦੇ ਹੋ, ਲੈਂਦੇ ਫੀਸ?
ਹਾਂਜੀ ਹਾਂਜੀ
ਹਾਂਜੀ।
ਹਾਂਜੀ, ਉਹ ਸਾਨੂੰ ਫਿਰ ਲੈਣੀ ਪੈਂਦੀ ਹੈ ਜੀ।
ਤਾਂ ਫਿਰ ਉਹ ਫੀਸ ਦਿੰਦਾ ਕੌਣ ਆ?
ਉਹ ਫੀਸ ਜਿਵੇਂ ਦਸ ਪੇਸ਼ੈਂਟ ਆਏ ਆ ਜੀ, ਪਰਚੀ ਫੀਸ ਦੋ ਰੁਪਏ ਆ, ਤੇ ਉਹ ਦਸ ਰੁਪਏ, ਦਸ ਪੇਸ਼ੈਂਟ ਤੋਂ ਦਸ ਰੁਪਏ ਦੇ ਹਿਸਾਬ ਤੇ ਸੌ ਰੁਪਿਆ ਹੋ ਗਿਆ, ਤੇ ਉਹ ਅਸੀਂ ਪੇਸ਼ੈਂਟ ਫਿਰ ਸਾਨੂੰ ਪਾਉਣੇ ਪੈਂਦੇ ਆ ਜ਼ਬਰਦਸਤੀ। ਅਸੀਂ ਬਹੁਤ ਮਜਬੂਰ ਹਾਂ, ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾਂਦਾ।
ਪੈਸੇ ਜੇਬ 'ਚ ਪਾਉਂਦੇ ਹੋ ਤੁਸੀਂ ਜੀ?
ਨਹੀਂ ਜੀ, ਉਹ ਜਿਹੜੇ ਪੇਸ਼ੈਂਟ ਦਸ ਰੁਪਏ ਫੀਸ ਦੇ ਕੇ ਗਏ ਆ, ਉਹ ਦੋ ਰੁਪਏ ਦੇ ਹਿਸਾਬ ਤੇ ਸ਼ਾਮ ਨੂੰ ਪਰਚੀ ਫੀਸ ਦਾ ਅਹ, ਅਹ, ਕੱਢੀ ਜਾਂਦੀ ਦੋ ਰੁਪਏ ਦੇ ਹਿਸਾਬ ਤੇ, ਬਾਕੀ ਐਕਸਟਰਾ ਜਿਹੜੇ ਪੇਸ਼ੈਂਟ ਬਚ ਫੀਸ ਬਚਦੀ ਆ ਉਹ ਸੌ ਦੇ ਵਿੱਚ ਪਲੱਸ ਕੀਤੀ ਜਾਂਦੀ।
ਇੱਕ ਸ਼ੂਗਰ ਵਾਲਾ ਵੀ ਸੁਣਨ ਦੇ ਵਿੱਚ ਆਇਆ ਜੀ ਵੀ ਸ਼ੂਗਰ ਤੇ ਕਿੰਨੀ ਫੀਸ ਹੁੰਦੀ ਹੈ ਜੀ?
ਹਾਂਜੀ, ਸ਼ੂਗਰ ਦਾ ਵੀ ਹੁੰਦਾ ਜੀ। ਸ਼ੂਗਰ ਸਾਨੂੰ ਫ੍ਰੀ ਦੀਆਂ ਕਿੱਟਾਂ ਆਈਆਂ ਜੀ ਸਰਕਾਰ ਵੱਲੋਂ, ਤੇ ਅਹ, ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਤੋਂ ਸ਼ੂਗਰ ਦੇ ਪੰਜਾਹ ਰੁਪਏ ਲੈ ਜਾਂਦੇ ਆ। ਉਹ ਸਾਨੂੰ ਆ ਕੇ ਬੋਲਦੇ ਆ, ਅਸੀਂ ਕਹਿੰਦੇ ਆ ਵੀ ਇਹ ਸਾਡਾ ਕੋਈ ਰੋਲ ਨਹੀਂ, ਅਸੀਂ ਆਪ ਫਸੇ ਵੀ ਆ ਇੱਥੇ, ਅਸੀਂ ਵੀ ਮਜਬੂਰ ਆ। ਤੇ
ਪੰਜਾਹ ਰੁਪਏ ਕਿਹਦੇ ਖਾਤੇ 'ਚ ਜਾਂਦੇ ਜੀ ਉਹਦੇ?
ਉਹ ਪੰਜਾਹ ਰੁਪਏ ਸਾਨੂੰ ਨਹੀਂ ਪਤਾ ਜੀ। ਅਸੀਂ ਉੱਥੇ ਜਦੋਂ ਸਾਡੇ ਕੋਲ ਇੱਥੇ ਜਮ੍ਹਾਂ ਕਰਾ ਜਾਂਦੇ ਆ, ਅਸੀਂ ਪਰਚੀ ਫੀਸ ਜਮ੍ਹਾਂ ਕਰਾਉਂਦੇ ਹਾਂ, ਉਦੋਂ ਸਾਡੇ ਤੋਂ ਲਈ ਜਾਂਦੀ ਹੈ ਜੀ ਉਹ।
ਪਰਚੀ ਫੀਸ ਜਮ੍ਹਾਂ ਕਰਾਉਣ ਜਾਂਦੇ ਆ।
ਮੇਰਾ ਨਾਮ ਡਾਕਟਰ ਰਸ਼ਮੀ ਖੰਨਾ ਹੈ। ਮੈਂ ਇੱਥੇ ਬਤੌਰ ਇੰਚਾਰਜ ਕੰਮ ਕਰ ਰਹੀ ਹਾਂ ਸਰਕਾਰੀ ਆਯੁਰਵੈਦਿਕ ਹਸਪਤਾਲ ਵਿਖੇ। ਔਰ ਜਿਹੜਾ ਸਟਾਫ ਦਾ ਪ੍ਰੋਟੈਸਟ ਹੈ, ਮੇਰੇ ਕਿਸੇ ਨੌਲੇਜ 'ਚ ਨਹੀਂ ਹੈ ਕਿਉਂ ਕਰ ਰਿਹਾ, ਕਿਵੇਂ ਕਰ ਰਿਹਾ, ਕਿਹਦੇ ਕਹਿਣ 'ਤੇ ਕਰ ਰਿਹਾ। ਬਟ ਇੰਨਾ ਜ਼ਰੂਰ ਹੈ ਕਿ ਅ, ਜਿਹੜਾ ਆਯੂਸ਼ ਫਾਰਮਾਸਿਸਟ ਦੇ ਜਿਹੜੇ ਪ੍ਰਧਾਨ ਹੈ ਨਰਿੰਦਰ ਕੁਮਾਰ, ਉਹਦਾ ਇੱਥੇ ਬਹੁਤ ਇੰਟਰਫੇਰੈਂਸ ਹੋ ਰਿਹਾ ਹੈ। ਔਰ ਆਯੂਸ਼ ਫਾਰਮਾਸਿਸਟ ਕਹਿ ਰਹੇ ਹਨ ਕਿ ਜੋ ਸਾਡੇ ਪ੍ਰਧਾਨ ਨਰਿੰਦਰ ਕੁਮਾਰ ਜੀ, ਜੋ ਸਿਵਲ ਹਸਪਤਾਲ ਵਿੱਚ ਤੈਨਾਤ ਹਨ, ਉਹ ਜੋ ਜਿਵੇਂ ਕਹਿਣਗੇ ਉਵੇਂ ਹੀ ਅਸੀਂ ਹਸਪਤਾਲ ਦਾ ਕੰਮ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਅਦਰਵਾਈਜ਼ ਉਹਨਾਂ ਨੂੰ ਕੁਝ ਵੀ ਕਹੇ ਜਾਣ 'ਤੇ, ਅਗਰ ਉਹ ਲੇਟ ਵੀ ਆਉਂਦੇ, ਅਗਰ ਮੈਂ ਕਹਿ ਰਹੀ ਹਾਂ ਟਾਈਮ ਸਿਰ ਆਓ ਜਾਂ ਟਾਈਮ ਸਿਰ ਜਾਓ, ਤਾਂ ਉਹ ਮੇਰੇ ਨਾਲ ਬਦਸਲੂਕੀ ਕਰਦੇ ਹਨ, ਉੱਚੀ ਆਵਾਜ਼ ਵਿੱਚ ਮੇਰੇ ਨਾਲ ਗੱਲ ਕਰਦੇ ਹਨ ਔਰ ਅ, ਅ, ਬਾਹਰ ਜਾ ਕੇ ਗੇਟ 'ਤੇ ਵੀ ਨਾਅਰੇ ਲਗਾਉਂਦੇ ਹਨ। ਹੈ ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਮੈਂ ਇੱਥੇ ਆਪਣੇ ਕਮਰੇ ਵਿੱਚ ਬੈਠ ਕੇ ਪੇਸ਼ੈਂਟ ਦੇਖਦੀ ਹਾਂ। ਪਰਚੀ ਫੀਸ ਲੈਣਾ ਜਾਂ ਪੇਸ਼ੈਂਟ ਦਾ ਨੰਬਰ ਰਜਿਸਟਰ ਕਰਨਾ, ਰਜਿਸਟਰ ਉੱਤੇ ਪਾਉਣਾ, ਉਹ ਇਹਨਾਂ ਦਾ ਕੰਮ ਹੈ। ਉਹ ਕਿਵੇਂ ਕਰ ਰਹੇ ਹਨ, ਕਿਉਂ ਕਰ ਰਹੇ ਹਨ, ਮੇਰੇ ਨੌਲੇਜ 'ਤੇ ਇਹੀ ਹੈ ਕਿ ਉਹ ਦੋ ਰੁਪਏ ਪਰਚੀ ਫੀਸ ਹੀ ਲਈ ਜਾ ਰਹੀ ਹੈ ਔਰ ਮੇਰੇ ਕੋਲ ਪੇਸ਼ੈਂਟ ਜਿਹੜਾ ਆ ਰਿਹਾ, ਉਹ ਸਿਰਫ ਪਰਚੀ ਲੈ ਕੇ ਆ ਰਿਹਾ, ਠੀਕ ਹੈ। ਔਰ ਸ਼ੂਗਰ ਵੀ ਇਹੀ ਲੋਕ ਉੱਥੇ ਬੈਠ ਕੇ ਟੈਸਟ ਕਰਦੇ ਹਨ। ਮੇਰੇ ਕੋਲ ਸਿਰਫ ਰਿਪੋਰਟ ਆਉਂਦੀ ਹੈ ਅੰਦਰ। ਪੇਸ਼ੈਂਟ ਜਿਹੜੇ ਸ਼ੂਗਰ ਦੀ ਸਾਡੇ ਕੋਲ ਕਿੱਟ ਮਿਲੀ ਹੈ ਸਰਕਾਰ ਵੱਲੋਂ, ਉਹ ਫ੍ਰੀ ਹੈ। ਮੇਰੀ ਨੌਲੇਜ ਵਿੱਚ ਸਿਰਫ ਇੰਨਾ ਹੀ ਹੈ, ਜਿਹੜੀ ਸ਼ੂਗਰ ਦੀ ਜਿਹੜੀ ਫੀਸ ਹੈ, ਕੁਛ ਨਹੀਂ ਹੈ। ਅਸੀਂ ਪੇਸ਼ੈਂਟ ਤੋਂ ਕੁਛ ਨਹੀਂ ਲੈ ਰਹੇ। ਪੇਸ਼ੈਂਟ ਸਿਰਫ ਉੱਥੇ ਪਰਚੀ ਲੈ ਕੇ ਮੇਰੇ ਕੋਲ ਰਿਪੋਰਟ ਲੈ ਕੇ ਹੀ ਆਉਂਦਾ। ਮੈਂ ਸਿਰਫ ਇੱਥੇ ਦਵਾਈ ਲਿਖਣ ਦਾ ਕੰਮ ਕਰਦੀ ਹਾਂ ਔਰ ਇੱਥੋਂ ਦਵਾਈ ਲਿਖਵਾਉਣ ਤੋਂ ਬਾਅਦ ਪੇਸ਼ੈਂਟ ਫਿਰ ਇਹਨਾਂ ਕੋਲ ਹੀ ਜਾਂਦਾ ਦਵਾਈ ਜਿਹੜੀ ਅੰਦਰ ਦੀ ਹੈ ਉਹ ਲੈਣ ਲਈ।
ਉਹ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਜੀ।
ਨਹੀਂ, ਉਹਦਾ ਕੀ ਪ੍ਰੂਫ ਹੈ ਇਹਨਾਂ ਤੋਂ? ਮੈਂ ਕੋਈ ਦਬਾਅ ਨਹੀਂ ਪਾ ਰਹੀ। ਦਬਾਅ ਪਾ ਰਹੀ ਹੁੰਦੀ ਤਾਂ ਅੱਜ ਇਹਨਾਂ ਨੂੰ ਯਾਦ ਆਉਂਦਾ। ਇੱਥੇ ਜੀ ਮੈਂ ਦੋ ਸਾਲ ਤੋਂ ਅਫਸਰ ਹਾਂ, ਇੰਚਾਰਜ, ਐਜ਼ ਇੰਚਾਰਜ ਕੰਮ ਕਰ ਰਹੀ ਹਾਂ, ਦੇ- ਸੇਵਾਵਾਂ ਦੇ ਰਹੀ ਹਾਂ ਆਪਣੀ, ਤਾਂ ਇਹਨਾਂ ਨੂੰ ਅੱਜ ਕਿਉਂ ਯਾਦ ਆ ਰਿਹਾ? ਅਗਰ ਦਬਾਅ ਸੀਗਾ ਤਾਂ ਪਹਿਲੇ ਦਿਨ ਤੋਂ ਕਿਉਂ ਨਹੀਂ ਇਹਨਾਂ ਨੂੰ ਯਾਦ ਆਇਆ?
ਉਹਨਾਂ ਨੂੰ ਮੈਡੀਸਨ 'ਚ ਵੀ ਕਹਿੰਦੇ ਜੀ, ਮੈਡੀਸਨ ਦੇ ਵਿੱਚ ਬਹੁਤ ਵੱਡਾ ਘਪਲਾ ਜਿਹੜਾ ਹੈਗਾ ਡਾਕਟਰ ਸਾਹਿਬ ਕਰ ਰਹੇ ਹੈਗੇ ਆ ਰੇ- ਰੇਟਾਂ ਦੇ ਵਿੱਚ ਵੀ।
ਰੇਟਾਂ ਉਹ ਕਿੱਥੋਂ? ਰੇਟ, ਸਾਡਾ ਰੇਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜੀ।
ਜਿਹੜੀ ਮੈਡੀਸਿਨ ਆਉਂਦੀ ਹੈ ਸਾਨੂੰ ਉੱਪਰੋਂ ਹੀ ਆਉਂਦੀ ਸਰਕਾਰ ਵੱਲੋਂ। That means ਉਹ ਡਾਇਰੈਕਟਲੀ ਕੁਝ ਵੀ ਗੱਲ ਬਣਾ ਰਹੇ ਹਨ, ਮਨਘੜੰਤ ਗੱਲਾਂ ਬਣਾ ਰਹੇ ਹਨ ਜਾਂ ਕਿਸੇ ਦੇ ਕਹੇ ਜਾਣ ਤੇ ਬਣਾ ਰਹੇ ਹਨ। ਸਰਕਾਰ ਵੱਲੋਂ ਦਵਾਈਆਂ ਆਉਂਦੀਆਂ ਹਨ, ਉਹਦੇ ਵਿੱਚ ਅਸੀਂ ਰੇਟ ਦੇ ਅ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਜੋ ਦਵਾਈਆਂ ਸਰਕਾਰ ਨੇ ਭੇਜੀਆਂ ਹੈ, ਉਹ ਉਹ ਰੇਟ ਸਰਕਾਰ ਵੱਲੋਂ ਹੀ ਹੋਏ। ਸਾਡੇ ਕੋਲ ਤਾਂ ਸਿਰਫ ਫ੍ਰੀ ਜਿਹੜੀ ਦਵਾਈ ਆਏਗੀ ਉਹੀ ਸਾਡੇ ਕੋਲ ਇੱਕ ਇੰਡੈਂਟ ਆਉਂਦਾ ਕਿ ਇਹ ਦਵਾਈਆਂ ਇਸ ਡਿਸਪੈਂਸਰੀ ਨੂੰ ਜਾਂ ਹਸਪੀਟਲ ਨੂੰ ਮਿਲੀ ਹੈ।
ਦੋ ਦਿਨਾਂ ਦੇ ਧਰਨੇ ਤੇ ਬੈਠੇ ਜੀ, ਓਪੀਡੀ ਦਾ ਕਿਸ ਤਰ੍ਹਾਂ ਦਾ ਚੱਲ ਰਿਹਾ?
ਦੋ ਦਿਨਾਂ ਤੋਂ ਨਹੀਂ ਜੀ, ਅੱਠ ਤਰੀਕ ਤੋਂ ਇਹਨਾਂ ਨੇ ਰੋਲਾ ਪਾਇਆ। ਰੀਜ਼ਨ ਬੀਇੰਗ ਇੱਥੇ ਮੇਰੇ ਕੋਲ ਦੋ ਵਜੇ ਇੱਕ ਪੇਸ਼ੈਂਟ ਆਇਆ ਸੀ ਔਰ ਇਹਨਾਂ ਨੇ ਕਿਹਾ ਉਹਨੂੰ ਨਹੀਂ ਦੇਖਣਾ ਕਿਉਂਕਿ ਸਾਡਾ ਟਾਈਮ ਹੋ ਚੁੱਕਾ ਸੀ, ਜਾਣਾ। ਜਦ ਕਿ ਇਹ ਸਵੇਰੇ ਮੇਰੇ ਕੋਲ ਅ, ਘੰਟਾ ਲੇਟ ਆਉਂਦੇ ਹੈ ਸਾਰੇ ਸਟਾਫ ਵਾਲੇ, ਤਾਂ ਮੈਂ ਸਿਰਫ ਇਹਨਾਂ ਨੂੰ ਰਿਕੁਐਸਟ ਕੀਤੀ ਸੀ, ਬੀਇੰਗ ਫੀਮੇਲ ਆਫੀਸਰ, ਮੈਨੂੰ ਇੱਕ ਅੱਧਾ ਬੰਦਾ ਕੋਈ ਮੇਰੇ ਕੋਲ ਰੁਕ ਜਾਏ ਤਾਂ ਕਿ ਮੈਨੂੰ ਪੇਸ਼ੈਂਟ ਨੂੰ ਦਵਾਈ ਦੇਣ ਵਿੱਚ ਔਖ ਨਾ ਆਏ। ਬਟ ਉਸ ਤੋਂ ਬਾਅਦ ਵੀ ਇਹਨਾਂ ਨੇ ਬਾਹਰ ਜਾ ਕੇ ਰੋਲਾ ਪਾ ਦਿੱਤਾ ਔਰ ਉਸ ਤੋਂ ਬਾਅਦ ਇਹਨਾਂ ਨੇ ਅ, ਬਾਹਰ ਅ, ਉੱਥੇ ਅ, ਅ, ਤਾਲਾ ਵੀ ਮੇਰੇ ਹਸਪਤਾਲ ਦੇ ਬਾਹਰ ਜੋ ਦੁਕਾਨ ਹੈ ਉਹ ਬੰਦਾ ਲਗਾ।